ਲਓ ਵੀ ਦੋਸਤੋ, ਸੋਫਿਆਂ ਨੂੰ ਸਾਫ਼ ਕਰਨ ਦਾ ਤਰੀਕਾ ਜਿਹੜਾ ਅੱਜ ਮੈਂ ਤੁਹਾਨੂੰ ਦੱਸੂੰਗਾ ਨਾ, ਇੰਨਾ ਕੁ ਜ਼ਬਰਦਸਤ ਤੇ ਇੰਨਾ ਕੁ ਕਾਰਗਰ ਹੈ, ਜਿੱਦਾਂ ਕਿ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਕਿੰਨੀ ਜ਼ਿਆਦਾ ਜਿਹੜੀ ਆ ਮੈਲ ਜੰਮ ਚੁੱਕੀ ਆ। ਤੇ ਦੋਸਤੋ, ਇਹ ਸਾਰੀ ਦੀ ਸਾਰੀ ਜਿਹੜੀ ਮੈਲ ਹੈ ਨਾ ਆਪਣੇ ਸੋਫਿਆਂ ਦੀ, ਸਾਰੀ ਲਹਿ ਜੂਗੀ। ਕਿਹਦੇ ਨਾਲ? ਸਿਰਫ ਇੱਕ ਛੋਟੇ ਜਿਹੇ ਕੰਮ ਦੇ ਨਾਲ, ਜਿਹੜਾ ਕਿ ਬਹੁਤ ਹੀ ਅੱਜ ਮੈਂ ਤੁਹਾਨੂੰ ਵਧੀਆ ਜਿਹੜਾ ਕਰਕੇ ਵਿਖਾਉਣਾ। ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜੀ ਕਿੰਨੀ ਕਿੰਨੀ ਮੈਲ ਆ। ਹਾਂਜੀ, ਸਤਿ ਸ਼੍ਰੀ ਅਕਾਲ ਵੀ ਦੋਸਤੋ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹੁਣ ਦੀਵਾਲੀ ਆ ਰਹੀ ਹੈ ਤੇ ਲੋਕਾਂ ਨੇ ਘਰਾਂ ਦੇ ਵਿੱਚ ਆਪਣੀਆਂ ਸਫਾਈਆਂ ਜਿਹੜੀਆਂ ਵਾ ਜੋਰਾਂ ਸ਼ੋਰਾਂ ਦੇ ਨਾਲ ਕਰਨੀਆਂ ਹੈ। ਤੇ ਦੋਸਤੋ, ਘਰਾਂ ਦੇ ਵਿੱਚ ਜਿਹੜੇ ਆਪਣੇ ਸੋਫੇ ਹੁੰਦੇ ਆ, ਇਹਨਾਂ ਨੂੰ ਆਪਾਂ ਧੋ ਤੇ ਸਕਦੇ ਨਹੀਂ ਆ, ਹਨਾ। ਤੇ ਇਹਨਾਂ ਤੇ ਸਿਰਫ ਆਪਾਂ ਜਿਹੜਾ ਵਾ ਆਪਣਾ ਵੈਕਿਊਮ ਹੀ ਮਾਰ ਸਕਦੇ ਹਾਂ। ਤੇ ਵੈਕਿਊਮ ਦੇ ਨਾਲ ਕੀ ਹੁੰਦਾ ਹੈ ਕਿ ਸਿਰਫ ਇਹ 'ਚ ਜਿਹੜਾ ਘੱਟਾ ਮਿੱਟੀ ਫਸਿਆ ਹੁੰਦਾ ਵਾ, ਜਿਹੜੀ ਡਸਟ ਫਸੀ ਹੁੰਦੀ ਆ, ਉਹ ਤੇ ਸਾਰੀ ਦੀ ਸਾਰੀ ਨਿਕਲ ਜਾਂਦੀ ਆ, ਪਰ ਪਰ ਇਹਨਾਂ ਦੇ ਸਾਈਡਾਂ ਤੇ ਜਿਹੜੀ ਆ ਮੈਲ ਫਸ ਜਾਂਦੀ ਆ, ਜਿਹੜੇ ਕਿ ਸੋਫੇ ਆਪਣੇ ਬਹੁਤ ਗੰਦੇ ਹੋ ਜਾਂਦੇ ਆ। ਉਸ ਦੋਸਤੋ ਅੱਜ ਸਾਫ਼ ਕਰਨ ਦਾ ਤੁਹਾਨੂੰ ਤਰੀਕਾ ਦੱਸਾਂਗੇ। ਤੁਸੀਂ ਘਰੇ ਜਿਹੜੇ ਆਪਣੇ ਸੋਫੇ ਆ ਬਹੁਤ ਹੀ ਚੰਗੇ ਤਰੀਕੇ ਨਾਲ ਤੇ ਸੌਖੇ ਤਰੀਕੇ ਨਾਲ ਡਰਾਈ ਕਲੀਨ ਕਰ ਸਕਦੇ ਜੇ। ਤੇ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਚੱਲਦੇ ਹਾਂ ਆਪਣੀ ਵੀਡੀਓ ਦੇ ਵਿੱਚ, ਤੁਹਾਨੂੰ ਦੱਸਦੇ ਹਾਂ ਸੋਫਿਆਂ ਨੂੰ ਸਾਫ਼ ਕਰਨ ਦਾ ਸਭ ਤੋਂ ਸੌਖਾ ਤਰੀਕਾ। ਲਓ ਵੀ ਦੋਸਤੋ, ਸੋਫੇ ਸਾਫ਼ ਕਰਨ ਵਾਸਤੇ ਤੁਸੀਂ ਕੀ ਲੈਣਾ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਕੋਈ ਵੀ ਥਾਲ ਲੈ ਲੈਣਾ ਹੈ ਜਾਂ ਫਿਰ ਖੁੱਲ੍ਹਾ ਭਾਂਡਾ ਲੈ ਲੈਣਾ ਹੈ, ਠੀਕ ਹੈ ਨਾ। ਤੇ ਇਹਦੇ ਵਿੱਚ ਆਪਾਂ ਜਿਹੜਾ ਵਾ ਆਪਣਾ ਪਾਣੀ ਪਾ ਦੇਵਾਂਗੇ। ਤੇ ਇਸ ਤੋਂ ਬਾਅਦ ਦੋਸਤੋ ਤੁਸੀਂ ਕੁਝ ਵੀ ਨਾ ਜਿਹੜਾ ਵੀ ਤੁਸੀਂ ਸਰਫ ਵਰਤਦੇ ਆਪਣੇ ਘਰੇ, ਕੋਈ ਵੀ ਸਰਫ ਜਿਹੜਾ ਵਾ ਹੈ ਨਾ, ਉਹ ਯੂਜ਼ ਕਰਦੇ ਜੇ ਆਪਣੇ ਕੱਪੜੇ ਧੋਣ ਵਾਸਤੇ, ਉਹ ਤੁਸੀਂ ਲੈਣਾ ਤੇ ਉਹ ਇਹਦੇ ਵਿੱਚ ਆਪਾਂ ਦੋ ਚਾਰ ਚਮਚੇ ਜਿਹੜੇ ਆ ਪਾ ਲਵਾਂਗੇ। ਕਿ ਇਹ ਜਿਹੜੀ ਟੈਕਨੀਕ ਹੈ ਨਾ ਸਭ ਤੋਂ ਵਧੀਆ ਹੈ, ਆਪਣੇ ਸੋਫੇ ਤੁਸੀਂ ਘਰੇ ਹੀ ਡਰਾਈ ਕਲੀਨ ਕਰ ਸਕਦੇ ਜੇ, ਠੀਕ ਹੈ ਨਾ। ਉਹ ਕਿੱਦਾਂ ਕਿ ਇੱਕ ਚਮਚਾ, ਦੋ ਤਿੰਨ ਚਮਚੇ ਜਿਹੜੇ ਆ ਤੁਸੀਂ ਆਪਣੇ ਸਰਫ ਦੇ ਇਹਦੇ ਵਿੱਚ ਪਾ ਲੈਣੇ ਆ। ਸਰਫ ਪਾਉਣ ਤੋਂ ਬਾਅਦ ਦੋਸਤੋ ਤੁਸੀਂ ਇਹਨੂੰ ਚਮਚੇ ਨਾਲ ਹੀ ਜਿਹੜਾ ਵਾ ਆਪਣਾ ਹਿਲਾ ਲੈਣਾ ਹੈ ਚੰਗੀ ਤਰ੍ਹਾਂ। ਇਸ ਤੋਂ ਬਾਅਦ ਤੁਸੀਂ ਲੈਣਾ ਇੱਕ ਨਿੰਬੂ, ਠੀਕ ਹੈ ਨਾ। ਨਿੰਬੂ ਕਿਉਂਕਿ ਤੁਹਾਨੂੰ ਪਤਾ ਜਿਹੜੀ ਆ ਹਰ ਕੋਈ ਗੰਦਗੀ ਨੂੰ ਮਿਟਾ ਦਿੰਦਾ ਹੈ, ਤੇ ਇਸ ਕਰਕੇ ਇਹਨੂੰ ਆਪਾਂ ਇੱਕ ਨੂੰ ਛਿੱਲ ਲਵਾਂਗੇ, ਅੱਧੇ ਵਿੱਚੋਂ ਕੱਟ ਲਵਾਂਗੇ ਤੇ ਇਹਨੂੰ ਸਾਰੇ ਨੂੰ ਸਾਰੇ ਨੂੰ ਆਪਾਂ ਇਹਦੇ ਵਿੱਚ ਨਿਚੋੜ ਲੈਣਾ। ਲਓ ਵੀ ਦੋਸਤੋ, ਦੋ ਚੀਜ਼ਾਂ ਆਪਾਂ ਇਹਦੇ ਵਿੱਚ ਜਿਹੜੀਆਂ ਵਾ ਪਾ ਦਿੱਤੀਆਂ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਾ ਮਿਕਸ ਕਰ ਲਾਂਗੇ ਆਪਣੇ ਇੱਕ ਚਮਚੇ ਦੀ ਮਦਦ ਦੇ ਨਾਲ। ਤੇ ਦੋਸਤੋ ਯਕੀਨ ਮੰਨਿਓ ਕਿ ਇੰਨਾ ਕੁ ਜ਼ਬਰਦਸਤ ਤਰੀਕਾ ਹੈ ਨਾ, ਇੰਨਾ ਕੁ ਜਿਹੜਾ ਇਹ ਕਾਰਗਰ ਤਰੀਕਾ ਹੈ, ਆਪਣੇ ਸੋਫੇ ਜਿਹੜੇ ਆ ਘਰ ਦੇ ਉਹ ਸਾਰੇ ਦੇ ਸਾਰੇ ਜਿਹੜੇ ਆ ਘਰੇ ਹੀ ਡਰਾਈ ਕਲੀਨ ਕਰ ਕਰ ਸਕਦੇ ਆ ਬਹੁਤ ਹੀ ਚੰਗੇ ਤਰੀਕੇ ਨਾਲ। ਤੇ ਇੰਨੀ ਕੁ ਜ਼ਿਆਦਾ ਜਿਹੜੀ ਮੈਲ ਆ ਸੋਫਿਆਂ ਦੀ ਸਾਰੀ ਉੱਪਰ ਉੱਪਰ ਲੱਗੀ ਹੁੰਦੀ ਆ, ਸਾਰੀ ਦੀ ਸਾਰੀ ਲਹਿ ਜੂਗੀ ਇਸ ਤਰੀਕੇ ਦੇ ਨਾਲ। ਲਓ ਵੀ ਇਹ ਹੋ ਗਿਆ ਇਹ ਮਿਕਸ। ਤੇ ਇਸ ਤੋਂ ਬਾਅਦ ਦੋਸਤੋ ਤੁਹਾਨੂੰ ਇੱਕ ਚੀਜ਼ ਦੀ ਲੋੜ ਆ, ਉਹ ਕੀ ਲੈਣਾ, ਕੋਈ ਵੀ ਢੱਕਣ, ਇਹ ਜਿਹੜਾ ਵਾ ਕੋਈ ਵੀ ਢੱਕਣ ਤੁਸੀਂ ਲੈ ਲੈਣਾ ਆ, ਠੀਕ ਹੈ ਨਾ। ਇਹ ਆਪਾਂ ਨੂੰ ਆਮ ਤੌਰ ਤੇ ਹੀ ਆਪਾਂ ਨੂੰ ਜਿਹੜੇ ਆ ਢੱਕਣ ਮਿਲ ਜਾਂਦੇ ਆ, ਕੋਈ ਕੋਈ ਵੀ ਚਾਹ ਵਾਲਾ ਪਤੀਲਾ ਹੁੰਦਾ ਹੈ ਜਾਂ ਕੋਈ ਵੀ ਚੀਜ਼ ਹੁੰਦੀ ਆ, ਹੈ ਨਾ, ਤੇ ਢੱਕਣ ਵਾਲੀ, ਤੇ ਉਹਦੇ ਉੱਤੇ ਜਿਹੜੀ ਇਹ ਚੀਜ਼ ਲੱਗੀ ਹੁੰਦੀ ਆ, ਇਹੋ ਜਿਹਾ ਆਪਾਂ ਨੂੰ ਜਿਹੜਾ ਵਾ ਇੱਕ ਢੱਕਣ ਚਾਹੀਦਾ ਆ। ਇਸ ਤੋਂ ਬਾਅਦ ਆਪਾਂ ਨੂੰ ਦੋਸਤੋ ਕੋਈ ਵੀ ਤੁਸੀਂ ਵਾਈਟ ਕੱਪੜਾ ਜਾਂ ਦੋਸਤੋ ਤੁਸੀਂ ਕੋਈ ਵੀ ਜਿਹੜਾ ਵਾ ਸਿਰਹਾਣੇ ਦਾ ਛਾੜ ਹੁੰਦਾ ਵਾ, ਠੀਕ ਹੈ ਨਾ, ਸਿਰਹਾਣੇ ਦਾ ਛਾੜ ਆ ਇਹ, ਉਹ ਤੁਸੀਂ ਲੈ ਲੈਣਾ ਹੈ। ਕੋਈ ਸਿਰਹਾਣੇ ਦਾ ਛਾੜ ਜਿਹੜਾ ਵਾ ਇਹਦੇ ਉੱਤੋਂ ਜਿਹੜਾ ਵਾ ਮੂੰਹ ਇਹਦਾ ਖੁੱਲ੍ਹਾ ਹੁੰਦਾ ਵਾ, ਇਹ ਤੁਸੀਂ ਲੈ ਲੈਣਾ ਹੈ ਤੇ ਇਹਨੂੰ ਆਪਾਂ ਜਿਹੜਾ ਢੱਕਣ ਨੂੰ ਇਹਦੇ ਵਿੱਚ ਪਾ ਲਵਾਂਗੇ, ਠੀਕ ਹੈ ਨਾ। ਇਹਨੂੰ ਆਪਾਂ ਲਾਸਟ ਤੱਕ ਦੋਸਤੋ ਇੱਦਾਂ ਪਾ ਲਿਆ ਹੈ ਤੇ ਬਾਕੀ ਦਾ ਸਾਰਾ ਜਿਹੜਾ ਕੱਪੜਾ ਹੋਊਗਾ ਇਹ ਆਪਾਂ ਇਹਦੇ ਉੱਤੇ ਰੱਖ ਲਵਾਂਗੇ। ਤੇ ਇਹ ਦੇਖੋ ਦੋਸਤੋ, ਇਹ ਚੀਜ਼ ਜਿਹੜੀ ਇਹਦੀ ਬਣ ਚੁੱਕੀ ਆ ਬਹੁਤ ਹੀ ਜਿਹੜੀ ਵਧੀਆ ਤੁਸੀਂ ਦੇਖ। ਤੇ ਜੇ ਤੁਸੀਂ ਚਾਹੋ ਤੇ ਇੱਥੇ ਤੁਸੀਂ ਕੋਈ ਰਬੜ ਬੈਂਡ ਜਾਂ ਕੋਈ ਰਬੜ ਉਹ ਵੀ ਤੁਸੀਂ ਜਿਹੜੀ ਆ ਇੱਥੇ ਪਾ ਸਕਦੇ ਜੀ। ਲਓ ਵੀ ਦੋਸਤੋ, ਇਸ ਤੋਂ ਬਾਅਦ ਤੁਸੀਂ ਕੀ ਕਰਨਾ ਕਿ ਇਹਨੂੰ ਆਪਾਂ ਜਿਹੜਾ ਵਾ ਆਪਣੇ ਲਿਕੁਇਡ ਦੇ ਵਿੱਚ ਜਿਹੜਾ ਆਪਾਂ ਬਣਾਇਆ ਸੀ ਉਹਦੇ ਵਿੱਚ ਆਪਾਂ ਇਹਨੂੰ ਐਂ ਭਿਓ ਲਵਾਂਗੇ ਚੰਗੀ ਤਰ੍ਹਾਂ। ਜਿਹੜਾ ਵਾ ਆਪਾਂ ਇਹਨੂੰ ਆਪਾਂ ਗਿੱਲਾ ਕਰ ਲੈਣਾ ਤੇ ਇਹਨੂੰ ਦੋਸਤੋ ਤੁਸੀਂ ਆਪਣੇ ਸੋਫੇ ਦੇ ਉੱਤੇ ਬਿਲਕੁਲ ਇਸੇ ਤਰ੍ਹਾਂ ਮਾਰਦੇ ਜਾਣਾ ਹੈ। ਤੁਸੀਂ ਇਹਨੂੰ ਇਸੇ ਤਰ੍ਹਾਂ ਜਿਹੜਾ ਵਾ ਮਾਰਦੇ ਜਾਣਾ। ਤੇ ਦੋਸਤੋ ਤੁਸੀਂ ਵੇਖ ਸਕਦੇ ਹੋ ਕਿ ਆਪਣੀ ਜਿਹੜੀ ਆ ਕਿੰਨੀ ਕਿੰਨੀ ਜਿਹੜੀ ਮੈਲ ਆ ਇਹ ਸਾਰੀ ਦੀ ਸਾਰੀ ਜਿਹੜੀ ਆ ਸੋਫੇ ਦੇ ਵਿੱਚੋਂ ਨਿਕਲ ਰਹੀ ਆ। ਇਹ ਦੇਖੋ, ਇਸੇ ਤਰ੍ਹਾਂ ਜਿਹੜਾ ਵਾ ਇਹ ਆਪਣਾ ਸਾਰਾ ਦਾ ਸਾਰਾ ਜਿਹੜਾ ਵਾ ਕਾਲਾ ਹੋ ਜਾਊਗਾ ਤੇ ਇਹਦਾ ਮਤਲਬ ਹੈ ਕਿ ਆਪਣੀ ਜਿਹੜੀ ਆ ਸੋਫੇ ਦੀ ਜਿੰਨੀ ਵੀ ਜਿਹੜੀ ਗੰਦਗੀ ਆ, ਮੈਲ ਆ, ਸਾਰੀ ਦੀ ਸਾਰੀ ਨਿਕਲ ਜਾਊਗੀ। ਦੋਸਤੋ ਕਿੰਨੀ ਜ਼ਿਆਦਾ ਗੰਦਗੀ ਹੈ ਜਿਹੜੀ ਕਿ ਆਪਣੇ ਸੋਫਿਆਂ ਦੇ ਬਾਹਰ ਜਿਹੜੀ ਲੱਗੀ ਹੋਈ ਸੀ ਧੂਲ ਮਿੱਟੀ। ਇਹ ਦੇਖੋ ਕਿੰਨੀ ਕਿੰਨੀ ਮਿੱਟੀ ਹੈ ਜਿਹੜੀ ਕਿ ਮੇਰੇ ਹੱਥ ਨੂੰ ਵੀ ਇਹ ਦੇਖੋ ਲੱਗ ਰਹੀ ਜੇ। ਇਹ ਦੇਖੋ ਦੋਸਤੋ, ਇਹ ਬਹੁਤ ਜ਼ਿਆਦਾ ਜਿਹੜੀ ਆ ਗੰਦਗੀ ਜਿੰਨੀ ਵੀ ਸੀ ਨਾ ਇਹਦੀ ਸਾਰੀ ਦੀ ਸਾਰੀ ਇਸੇ ਤਰੀਕੇ ਨਾਲ ਤੁਸੀਂ ਕੱਢ ਸਕਦੇ ਜੀ। ਦੋਸਤੋ ਤੁਸੀਂ ਵੇਖ ਸਕਦੇ ਹੋ ਕਿ ਹੁਣ ਆਪਣੇ ਜਿਹੜੇ ਸੋਫੇ ਆ ਕਿੰਨੇ ਜ਼ਿਆਦਾ ਜਿਹੜੇ ਸਾਫ਼ ਹੋ ਚੁੱਕੇ ਆ ਪਹਿਲਾਂ ਨਾਲੋਂ। ਪਹਿਲਾਂ ਇਹਨਾਂ ਤੇ ਬਹੁਤ ਜਿਹੜੀ ਗੰਦਗੀ ਸੀ, ਇਹ ਥੋੜ੍ਹਾ ਗਿੱਲਾ ਹੋਇਆ ਤਾਂ ਦਿਸ ਰਿਹਾ। ਤੇ ਇਹ ਦੇਖੋ ਦੋਸਤੋ, ਆਪਣਾ ਜਿਹੜਾ ਬਹਿਣ ਵਾਲੀ ਸੀਟ ਹੈ ਬਿਲਕੁਲ ਦੀ ਬਿਲਕੁਲ ਜਿਹੜੀ ਆ ਸਾਫ਼ ਹੋ ਚੁੱਕੀ ਜੇ। ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਸੌਖੇ ਤਰੀਕੇ ਨਾਲ ਜਿਹੜਾ ਆਪਾਂ ਆਪਣਾ ਸੋਫਾ ਸੀ ਸਾਰੇ ਦਾ ਸਾਰਾ ਜਿਹੜਾ ਸਾਫ਼ ਕਰ ਲਿਆ। ਮਿੱਤਰੋ ਕਿਵੇਂ ਦਾ ਲੱਗਾ ਤੁਹਾਨੂੰ ਇਹ ਵਾਲਾ ਆਈਡੀਆ ਆਪਣੇ ਸੋਫੇ ਸਾਫ਼ ਕਰਨ ਦਾ, ਜਿਹੜਾ ਕਿ ਆਪਾਂ ਬੜੇ ਹੀ ਚੰਗੇ ਤਰੀਕੇ ਤੇ ਸੌਖੇ ਤਰੀਕੇ ਦੇ ਨਾਲ ਆਪਣੇ ਜਿਹੜੇ ਸੋਫੇ ਸੀ ਘਰੇ ਹੀ ਡਰਾਈ ਕਲੀਨ ਇੱਦਾਂ ਕਰ ਸਕਦੇ ਹਾਂ। ਤੇ ਦੋਸਤੋ ਕਿੰਨੀ ਜ਼ਿਆਦਾ ਇਹਦੀ ਜਿਹੜੀ ਮੈਲ ਸੀ ਸਾਰੀ ਦੀ ਸਾਰੀ ਜਿਹੜੀ ਆ ਆਪਣੇ ਉਹ ਵਾਈਟ ਕੱਪੜੇ ਦੇ ਉੱਤੇ ਆ ਗਈ। ਤੇ ਜੇ ਤੁਹਾਨੂੰ ਇਹ ਵਾਲਾ ਆਈਡੀਆ ਵਧੀਆ ਲੱਗਾ ਸੋਫੇ ਸਾਫ਼ ਕਰਨ ਵਾਲਾ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰ ਦਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਤੇ ਕਿਚਨ ਟਿਪਸ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ ਤੇ ਤੇ ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।